ਇੰਟਰਪੋਲ ਨੇ ਗੈਂਗਸਟਰ ਪਵਿੱਤਰਾ ਅਤੇ ਹੁਸਨਦੀਪ ਖਿਲਾਫ ਰੈੱਡ ਨੋਟਿਸ ਕੀਤਾ ਜਾਰੀ। ਬਟਾਲਾ ਪੁਲਿਸ ਨੇ ਵਿਦੇਸ਼ ਬੈਠੇ ਗੈਂਗਸਟਰ ਹੁਸਨਦੀਪ ਅਤੇ ਪਵਿੱਤਰ ਸਿੰਘ ਖਿਲਾਫ ਇੰਟਰਪੋਲ ਰੈੱਡ ਨੋਟਿਸ ਜਾਰੀ ਕੀਤਾ ਹੈ। ਦੋਹੇਂ ਅਪਰਾਧੀ ਕੈਲੀਫੋਰਨੀਆ ਪੁਲਿਸ ਦੀ ਗ੍ਰਿਫਤ ਵਿੱਚ ਹਨ ਅਤੇ ਹੁਣ ਉਹਨਾਂ ਨੂੰ ਭਾਰਤ ਲਿਆ ਕੇ ਬਟਾਲਾ ਪੁਲਿਸ ਦੇ ਹਵਾਲੇ ਕੀਤਾ ਜਾਣਾ ਹੈ। ਪੁਲਿਸ ਅਨੁਸਾਰ ਪਵਿੱਤਰ ਚੌੜਾ ਗਰੋਹ ਦੇ ਸਰਗਨਾ ਆਗੂ ਹਨ ਅਤੇ ਮਾਝਾ ਖੇਤਰ ਵਿੱਚ ਘਿਨਾਉਣੇ ਅਪਰਾਧਾਂ ਵਿੱਚ ਸ਼ਾਮਲ ਹਨ। ਐਸਐਸਪੀ ਬਟਾਲਾ ਸੋਹਿਲ ਕਾਮਸ ਮੀਰ ਨੇ ਦੱਸਿਆ ਕਿ ਪੰਜਾਬ ਦੇ ਮਾਝਾ ਖੇਤਰ ਵਿੱਚ ਸਰਗਰਮ ਪਵਿੱਤਰ ਚੌੜਾ ਗਰੋਹ ਦੇ ਮੁਖੀ ਪਵਿੱਤਰ ਸਿੰਘ, ਹੁਸਨਦੀਪ ਸਿੰਘ ਖਿਲਾਫ ਕਈ ਅਪਰਾਧਿਕ ਮਾਮਲੇ ਦਰਜ ਹਨ। ਇਸ ਸਮੇਂ ਦੌਰਾਨ ਗੈਂਗਸਟਰ ਪਵਿੱਤਰ ਸਿੰਘ ਦੀ ਅਗਵਾਈ 'ਚ ਇਹ ਗਰੋਹ ਕਤਲ, ਕਤਲ ਦੀ ਕੋਸ਼ਿਸ਼, ਲੁੱਟ-ਖੋਹ, ਫਿਰੌਤੀ ਆਦਿ ਵਰਗੀਆਂ ਘਿਨਾਉਣੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਰਿਹਾ ਹੈ।
ਕੋਈ ਰੈੱਡ ਕਾਰਨਰ ਨੋਟਿਸ ਜਾਰੀ ਕੀਤੇ, ਕਿਹਦੇ ਕਿਹਦੇ ਖਿਲਾਫ ਕੀਤੇ ਆ, ਕਿੰਨੇ ਲੋਕਾਂ ਦੇ ਖਿਲਾਫ ਕੀਤੇ?
ਇਹ ਬਟਾਲਾ ਪੁਲਿਸ ਨੇ in the compliance of the directions issued by worthy D G P and Special D G P Internal Security, Batala ਅ, ਪੁਲਿਸ ਨੇ ਅ, ਜਿਹੜਾ ਇੱਕ ਪਵਿੱਤਰ ਗੈਂਗ ਇੱਥੇ ਸਰਗਰਮ ਹੈ, ਉਹਦੇ ਜਿਹੜੇ ਮੇਨ ਜਿਹੜੇ ਲੀਡਰਸ ਹੈਗੇ ਨੇ ਪਵਿੱਤਰ ਪ੍ਰੀਤ ਔਰ ਹੁਸਨਦੀਪ, ਉਹਨਾਂ ਦੇ ਬਰਖਲਾਫ ਇੰਟਰਪੋਲ ਕੋਲੋਂ ਰੈੱਡ ਕਾਰਨਰ ਨੋਟਿਸ ਜਾਰੀ ਕਰਵਾ ਲਿਆ। ਤਾਂ ਇਹ ਕਾਫੀ ਇੱਥੇ ਲੋੜੀਂਦਾ ਹੈਗੇ ਨੇ। ਇਹਨਾਂ ਦੇ ਬਰਖਲਾਫ ਅ, ਕਤਲ ਦੇ, ਅਟੈਂਪਟ ਮਰਡਰ, ਆਰਮ ਸਮਗਲਿੰਗ ਔਰ ਐਕਸਟੋਰਸ਼ਨ ਦੇ ਮੁਕੱਦਮੇ ਦਰਜ ਹੈਗੇ ਨੇ। ਜਿਹੜਾ ਪਵਿੱਤਰ ਹੈ, ਇਹਦੇ ਅ, ਇਕੱਲੇ ਦੇ ਬਰਖਲਾਫ ਕਰੀਬਨ ਇੱਕ ਦਰਜਨ ਤੋਂ ਵੱਧ ਮੁਕੱਦਮੇ ਦਰਜ ਨੇ। ਜਿਹੜਾ ਹੁਸਨਦੀਪ ਹੈ, ਇਹਦੇ ਬਰਖਲਾਫ ਵੀ ਕਰੀਬਨ ਦਸ ਮੁਕੱਦਮੇ ਅ, ਦਰਜ ਨੇ। ਤਾਂ ਗੌਰਤਲਬ ਇਹਦੇ ਵਿੱਚ ਇਹ ਦੋ ਹਜ਼ਾਰ ਵੀਹ ਦਾ ਉਮਰਪੁਰਾ ਅ, ਪਿੰਡ ਦਾ ਕਤਲ ਹੈ, ਤਾਂ ਜਿਹੜਾ ਮਜੀਠੀਆ ਮਜੀਠਾ ਕਾਂਸਟੀਚੁਐਂਸੀ ਦੇ ਵਿੱਚ ਹੋਇਆ ਸੀਗਾ, ਇੱਕ ਸਰਪੰਚ ਦਾ ਹਸਬੈਂਡ ਮਾਰਿਆ ਗਿਆ ਸੀਗਾ, ਉਹ ਇਸ ਗੈਂਗ ਦਾ ਕੰਮ ਸੀਗਾ। ਨਾਲ ਦੇ ਨਾਲ ਦੋ ਹਜ਼ਾਰ ਉੱਨੀ ਦੇ ਵਿੱਚ ਬਟਾਲੇ ਇੱਕ ਯੰਗ ਲੜਕੇ ਦਾ ਕਤਲ ਹੋਇਆ ਸੀਗਾ, ਉਹ ਵੀ ਇਸੀ ਗੈਂਗ ਨੇ ਕਰਤਾ ਸੀਗਾ। ਤਾਂ ਉਸ ਤੋਂ ਬਾਅਦ ਇਹ ਇਲੀਗਲੀ ਬਾਹਰ ਚਲੇ ਗਏ, ਯੂਐਸ ਚਲੇ ਗਏ। ਤਾਂ April ਦੋ ਹਜ਼ਾਰ ਤੇਈ ਦੇ ਵਿੱਚ ਕੈਲੀਫੋਰਨੀਆ, ਯੂਐਸ ਦੇ ਵਿੱਚ ਉੱਥੋਂ ਦੀ ਪੁਲਿਸ ਨੇ ਇਹਨਾਂ ਨੂੰ ਫੜ ਲਿਆ। ਉਦੋਂ ਫਿਰ ਇਹਨਾਂ ਨੂੰ ਜੇਲ੍ਹ 'ਚ ਭੇਜਿਆ ਗਿਆ ਸੀਗਾ। ਹੁਣ ਜਿਹੜਾ ਰੈੱਡ ਨੋਟਿਸ ਇਸ਼ੂ ਹੋਇਆ ਹੈ, ਤਾਂ ਉਹ ਸਾਨੂੰ ਫੈਸਿਲਿਟੇਟ ਕਰਾਊਗਾ ਇਹਨਾਂ ਦੀ ਐਕਸਟ੍ਰੈਡੀਸ਼ਨ ਦੇ ਵਿੱਚ, which is the next step, and ਉਸ ਚੀਜ਼ ਨੂੰ ਆਪਾਂ ਹੁਣ ਫਾਲੋ ਕਰਾਂਗੇ।
ਸਰ, ਇਹਨਾਂ ਫੈਮਿਲੀ ਬੈਕਗ੍ਰਾਉਂਡ ਦੀ ਗੱਲ ਕੀਤੀ ਜਾਵੇ ਜਾਂ ਬੇਸਿਕ ਕਿੱਥੇ ਦੇ?
ਇਹ ਲੋਕਲੀ ਹੈ ਬਟਾਲੇ ਦੇ। ਤਾਂ ਇਹਨਾਂ ਦਾ ਇੱਥੇ ਰੰਗੜ ਨੰਗਲ ਜਿਹੜਾ ਹੈਗਾ ਸਾਡਾ ਪੁਲਿਸ ਸਟੇਸ਼ਨ, ਉਹਦੇ ਵਿੱਚ ਇਹਨਾਂ ਦਾ ਪਿੰਡ ਪੈਂਦਾ। ਇੱਕ ਚੌੜਾ ਪਿੰਡ ਹੈ, ਇਹਨੂੰ ਪਵਿੱਤਰ ਚੌੜਾ ਕਹਿੰਦੇ ਆ, ਉੱਥੇ ਇੱਕ ਚੌੜਾ ਪਿੰਡ ਹੈ, ਤਾਂ he belongs to that place.
Sir, ਜਿਹੜਾ ਰੈੱਡ ਕਾਰਨਰ ਨੋਟਿਸ ਜਾਰੀ ਕੀਤਾ, ਇਹਦਾ ਆਉਣ ਵਾਲੇ ਦਿਨਾਂ 'ਚ ਕੀ ਫਾਇਦਾ ਹੋ ਸਕਦਾ ਜਾਂ ਇਹਨਾਂ ਨੂੰ ਇੱਥੇ ਲਿਆਉਣ 'ਚ ਕਿੰਨੀ ਕੁ ਮਦਦ ਹੋ ਸਕਦੀ?
ਰੈੱਡ ਕਾਰਨਰ ਨੋਟਿਸ ਦਾ ਇਹ ਫਾਇਦਾ ਹੁੰਦਾ ਹੈ ਕਿ ਜਿਹੜੀ ਇੰਟਰਨੈਸ਼ਨਲ ਪੁਲਿਸ ਹੈ, ਇੰਟਰਪੋਲ, ਜਦੋਂ ਕਿਸੇ ਮੁਲਜ਼ਮ ਜਾਂ ਅਕਿਊਜ਼ਡ ਦੇ ਬਰਖਲਾਫ ਇਹ ਇਸ਼ੂ ਹੁੰਦਾ ਹੈ ਤਾਂ ਫਿਰ ਅਕ੍ਰੋਸ ਦਾ ਵਰਲਡ ਸਾਰੀ ਜਿਹੜੇ ਗਲੋਬਲ ਪੁਲਿਸ ਇੰਸਟੀਟਿਊਸ਼ਨਸ ਹੈ, ਉਸ ਬੰਦੇ ਨੂੰ ਲੱਭਣ ਦੇ ਆਪਣੇ ਉਪਰਾਲੇ ਕਰਦੇ ਆ। ਉਹਨਾਂ ਨੂੰ ਇੱਕ ਨੋਟਿਸ ਸਾਰਿਆਂ ਨੂੰ ਉਹ ਜਾਂਦਾ ਹੈ, ਤਾਂ ਉਹਦੇ 'ਚ ਫਾਇਦਾ ਇਹ ਹੁੰਦਾ ਹੈ ਕਿ ਉਹ ਫਿਰ ਅਕਿਊਜ਼ਡ ਉਹਨੂੰ ਲੱਭਿਆ ਜਾਂਦਾ ਹੈ ਐਂਡ ਫਿਰ ਜਿਹੜਾ ਐਕਸਟ੍ਰੈਡੀਸ਼ਨ ਔਰ ਬਾਕੀ ਜਿਹੜੀ ਲੀਗਲ ਪ੍ਰੋਸੈਸ ਹੁੰਦੀ ਹੈ, ਉਹ ਫਿਰ ਅੱਗੇ ਤੋਰੀ ਜਾਂਦੀ ਹੈ।
ਅੱਜ ਦੀ ਡੇਟ 'ਚ ਲੋਕ ਕਿੰਨੇ ਕੁ ਸਰਗਰਮ ਆ, ਕਿੰਨੀਆਂ ਕੁ ਫਿਰੌਤੀਆਂ ਮੰਗ ਰਹੇ ਇਹਨਾਂ ਦੇ ਇੱਥੇ ਲੋਕ ਗੁਰਗੇ ਕਿੰਨੇ ਕੁ ਕੰਮ ਕਰਦੇ ਆ?
ਜਿਹੜਾ ਅ, ਕਿ- ਕਿਉਂਕਿ ਮੈਂ ਕਹਿ ਰਿਹਾ ਸੀਗਾ ਕਿ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਨੂੰ ਉੱਥੇ ਜੇਲ੍ਹ ਹੋਈ ਯੂਐਸ ਦੇ ਵਿੱਚ, ਅ, ਤਾਂ ਹੁਸਨ ਦਾ ਉਸ ਤੋਂ ਬਾਅਦ ਕੋਈ ਕੇਸ ਸਾਹਮਣੇ ਨਹੀਂ ਆਇਆ। Probably he still in the jail. ਪਵਿੱਤਰ ਦਾ ਇੱਕ ਆਧਾ ਕੇਸ ਦੋ ਹਜ਼ਾਰ ਚੌਵੀ ਦੇ ਵਿੱਚ ਸਾਹਮਣੇ ਆਇਆ ਸੀਗਾ।